ਵਿੱਚ ਇਕੱਲਾ ਭਾਸ਼ਣ ਦੇਣਾ ਜਾਂ ਗੱਲ ਮੂਹਰੇ ਰੱਖ ਦੇਣੀ, ਕਿਉਂਕਿ ਜਿਵੇਂ ਜਿਸ ਤਰੀਕੇ ਦੇ ਨਾਲ ਸਿੱਧੂ ਸਾਹਿਬ ਕਹਿ ਰਹੇ ਨੇ ਕਿ ਮੈਂ ਸ਼ੇਰੇ ਪੰਜਾਬ ਦਾ ਰਾਜ ਦਊਂ, ਇਸ ਤਰੀਕੇ ਦੇ ਨਾਲ ਉਹਦਾ ਰੋਡ ਮੈਪ ਕੀ ਹੋਏਗਾ? ਉਹ ਲੋਕ ਜਿਸ ਤਰੀਕੇ ਨਾਲ ਸੁਣਦੇ ਨੇ, ਕਹਿੰਦੇ ਪਹਿਲਾਂ ਬੜੇ ਵਾਅਦੇ ਕੀਤੇ ਗਏ, ਕਿਹਾ ਗਿਆ, ਭਾਸ਼ਣ ਦਿੱਤੇ ਗਏ, ਪਹਿਲਾਂ ਉਹ ਤਾਂ ਪਹਿਲਾਂ ਚੀਜ਼ਾਂ ਕਲੀਅਰ ਨਹੀਂ ਹੋਈਆਂ, ਇਹ ਕਿਵੇਂ ਹੋ ਜਾਣਗੀਆਂ ਕਹਿੰਦੇ?
ਦੇਖੋ, ਬੇਵਿਸ਼ਵਾਸੀ ਦਾ ਆਲਮ ਹੈਗਾ ਲੋਕਾਂ 'ਚ। ਮਤਲਬ ਵੱਡੀ ਆਸ ਸੀ ਭਗਵੰਤ ਮਾਨ ਤੇ, ਮਤਲਬ ਇਹ ਜਿਵੇਂ ਕਹਿੰਦੇ ਅੱਕਾਂ ਦੇ ਭੰਬੂਆਂ ਵਾਂਗੂ ਤੇਰੇ ਵਾਅਦੇ ਉੱਡ ਗਏ ਖਿੰਡ ਗਏ, ਮਤਲਬ ਹਾਲਤ ਹੋ ਗਈ। ਨਵਜੋਤ ਸਿੰਘ ਸਿੱਧੂ ਨੂੰ ਕੋਈ ਕਦੇ ਮੌਕਾ ਥੋੜ੍ਹਾ ਮਿਲਿਆ। ਦੇਖੋ, ਜਿੰਨਿਆਂ ਕੋ ਇੱਕ ਮੰਤਰੀ ਹੁੰਦੇ ਹੋ ਸਕਦਾ ਹੁੰਦਾ, ਉਹ ਕਰਦਾ ਰਿਹਾ। ਇਹਨੇ ਪੂਰੇ ਨਹੀਂ ਕੀਤੇ, ਇਹ ਤਾਂ ਆਪਣੇ ਬਚਨਾਂ ਤੇ ਖੜਾ, ਇਹ ਤਾਂ ਉੱਥੇ ਹੀ ਖੜਾ, ਇਹਨੂੰ ਮੌਕਾ ਤਾਂ ਮਿਲਿਆ ਨਹੀਂ। ਜੇ ਕਿਤੇ ਮੌਕਾ ਮਿਲੇ ਫੇਰ ਤੁਸੀਂ ਕਹਿ ਸਕਦੇ ਹੋ। ਬਾਕੀ ਠੀਕ ਆ, ਬੰਦਾ ਅਮਲ ਚੋਂ ਸਿੱਖਦਾ। ਦੇਖੋ, ਇੱਕ ਤਾਂ ਲਾਈਨ ਹੁੰਦੀ ਆ।
ਲੋਕ ਤਾਂ ਇਹ ਵੀ ਕਹਿੰਦੇ ਕਿ ਪ੍ਰਧਾਨ ਸੀਗੇ, ਮੰਤਰੀ ਪਦ ਤੇ ਸੀਗੇ, ਉਦੋਂ ਕਿਉਂ ਨਹੀਂ ਕਹਿੰਦੇ ਬੈਠੇ, ਉਦੋਂ ਕਿਉਂ ਨਹੀਂ ਕੀਤੀ ਵੀ ਇਸ ਤਰੀਕੇ ਦੇ ਨਾਲ ਹੱਕਾਂ ਦੀ ਗੱਲ?
ਉਦੋਂ ਕੀਤੀ ਆ, ਐ ਨਹੀਂ ਵੀ ਕੀਤੀ ਨਹੀਂ ਹੈ, ਪਰ ਪ੍ਰਧਾਨ ਆ ਜਿਹੜਾ ਉਹ ਸਰਕਾਰ ਨਹੀਂ ਹੁੰਦਾ, ਉਹ ਮੁੱਖ ਮੰਤਰੀ ਨਹੀਂ ਹੁੰਦਾ, ਉਹ ਸਰਕਾਰ ਤੇ ਦਬਾਅ ਪਾ ਸਕਦਾ। ਅੱਜ ਤੱਕ ਕਿਸੇ ਨੇ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਵੀ ਦੋਹੇ ਗਲਤ ਅਫਸਰ ਲਾ ਲਏ, ਮਤਲਬ ਡੀਜੀਪੀ ਤੇ ਉਹ ਦਿੱਤਾ ਕਿ ਨਾ ਅਸਤੀਫਾ ਦਿੱਤਾ? ਤਾਂ ਉਹ ਉਸ ਕਰਕੇ ਕੀਤਾ ਨੇ ਜਿੰਨ। ਦੇਖੋ, ਹੁਣ ਆਏ ਥੋੜ੍ਹਾ ਕਿਉਂਕਿ ਕਾਂਗਰਸ ਚ ਉਦੋਂ ਕਰਾ ਲੈਂਦਾ ਸਾਰਾ ਕੁਝ, ਫਿਰ ਅਗਲਾ ਕੋਈ ਸੁਨੀਲ ਜਾਖੜ ਇੰਨਾ ਚਿਰ ਪ੍ਰਧਾਨ ਰਿਹਾ, ਉਹ ਕਰਾ ਲੈਂਦਾ। ਸਾਡੀ ਨਾ ਸਮਝ ਜਿਹੜੀ ਖਿੰਡੀ ਜਿਹੀ ਪਈ ਆ। ਦੇਖੋ, ਜਦੋਂ ਤੱਕ ਮੁੱਖ ਮੰਤਰੀ ਆ ਜਿਹੜਾ ਉਹ ਫਾਈਨਲ ਸੇ ਹੁੰਦਾ ਆ। ਹੁਣ ਭਗਵੰਤ ਮਾਨ ਦੇਖ ਲਓ, ਕਿਸੇ ਦੇ ਜਿਹੜਾ ਮਾੜਾ ਜਿਹਾ ਲੱਗਦਾ ਕੋਈ ਗੱਲ, ਸਾਰੇ ਮਹਿਕਮੇ ਉੱਧਰ, ਉਹਦੇ ਮਹਿਕਮੇ ਉੱਧਰ, ਉਹਦੇ ਮਹਿਕਮੇ ਉੱਧਰ, ਸਾਰਾ ਕੁਝ ਆਪਦੀ ਜੇਬ 'ਚ, ਕੀ ਕਰ ਲੂ ਕੋਈ ਇਹਦਾ ਜੀ? ਸੋ ਲੋਕਾਂ ਨੂੰ ਪਤਾ ਨਹੀਂ ਇਹਨਾਂ ਗੱਲਾਂ ਦਾ। ਐਵੇਂ ਉਦੋਂ ਨਾ ਕੀਤਾ ਜੀ, ਪ੍ਰਧਾਨ ਹੁੰਦੇ ਨਾ ਕੀਤਾ ਜੀ, ਪ੍ਰਧਾਨ ਹੁੰਦੇ ਨਹੀਂ ਕਰ ਸਕਦਾ ਹੁੰਦਾ। ਜਾਂ ਇੱਕ ਗੱਲ ਪਾਰਟੀ ਨੇ ਇੱਕ ਲਾਈਨ ਤੈਅ ਕਰਤੀ, ਪਾਰਟੀ ਨੇ ਤਾਂ ਲਾਈਨ ਤੈਅ ਨਹੀਂ ਕੀਤੀ ਸੀ, ਜੋ ਜੋ ਇਹਦੀ ਲਾਈਨ ਸੀ ਉਹ ਤੁਸੀਂ ਪਿੱਛੇ ਕਰਤੀ, ਇਹ ਕਿਵੇਂ ਕਰਾ ਲੈਂਦਾ ਸਾਰੇ ਕਾਸੇ ਤੋਂ? ਸੋ ਇਸ ਕਰਕੇ ਐ ਨਹੀਂ ਹੁੰਦਾ, ਮਤਲਬ ਇਹ ਯੁੱਧ ਲੰਮਾ ਤੇ ਲੰਮਾ। ਦੂਜੀ ਗੱਲ ਦੇਖੋ, ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਮੈਂ ਤੋਂ ਆਪਾਂ ਅਸੀਂ ਤੱਕ ਦਾ ਸਫ਼ਰ ਆ, ਜਿਹਦੇ ਕਰਕੇ ਟੀਮ ਵਰਕ ਬਣਾਉਣਾ ਪੈਂਦਾ, ਜਥੇਬੰਦਕ। ਮੈਂ ਇਹ ਨਹੀਂ ਕਹਿੰਦਾ ਵੀ ਧੜਾ ਬਣਾਓ ਵੀ ਉਧਰੋਂ ਤੋੜ ਕੇ ਆਪਦੇ ਨਾਲ ਲਾਓ। ਆ ਲੋਕ ਤਾਂ ਹੈਗੇ ਆ ਜੀ, ਚੜ੍ਹਦੇ ਨੂੰ ਸਲਾਮ ਕਰਨ ਲੱਗ ਜਾਂਦੇ ਆ। ਕਿੰਨੇ ਆਏ ਸੀ ਸਿੱਧੂ ਨਾਲ ਖੜ ਗਏ। ਸਿੱਧੂ ਇਹ ਕਹੇ ਆਜੋ ਜਿਹਨੇ ਨੱਚਣਾ ਖੰਡੇ ਦੀ ਧਾਰ ਤੇ, ਮੈਨੂੰ ਨਹੀਂ ਪਤਾ ਤੁਸੀਂ ਪਹਿਲਾਂ ਕੀ ਕੀਤਾ, ਜਿਹਨੇ ਸੇਵਾ ਕਰਨ ਆਉਣਾ। ਜਿਹੜਾ ਕੋਈ ਇਹ ਸੋਚਦਾ ਵੀ ਸੱਤਾ ਚ ਆ ਕੇ ਮੈਂ ਆਪਦੀਆਂ ਪੁਸ਼ਤਾਂ ਲਈ ਪੈਸੇ ਬਣਾਉ, ਉਹ ਆਪਦਾ ਹੁਣੇ ਪਰਾਂ ਰਹੇ, ਕੱਲ੍ਹ ਨੂੰ ਨਹੀਂ। ਬੰਦੇ ਬਦਲ ਜਾਂਦੇ ਹੁੰਦੇ ਨੇ ਨਾ ਜੀ। ਹੁਣ ਬੰਦੇ ਨਵੇਂ ਕਿੱਥੋਂ ਲਿਆਓਗੇ ਤੁਸੀਂ? ਆ ਨਵੇਂ ਲਿਆਂਦੇ ਸੀ ਕਿੰਨੇ, ਕਾਫੀ ਨਵੇਂ ਨੇ ਆਮ ਆਦਮੀ ਪਾਰਟੀ ਨੇ, ਕੀ ਹੋ ਗਿਆ? ਪਤਾ ਹੀ ਨਹੀਂ ਕੁਛ ਵੀ ਕੀ ਕਰਨਾ ਕੀ ਨਹੀਂ ਕਰਨਾ। ਸੋ ਇਸ ਕਰਕੇ ਸਮੁੱਚੇ ਤੌਰ ਤੇ ਇੱਕ ਸਾਂਝਾ ਜਿਹਾ ਵਰਤਾਂਤ ਸਿਰਜਣਾ ਚਾਹੀਦਾ। ਜੋ ਘਾਟਾਂ ਕਮਜ਼ੋਰੀਆਂ ਨੇ ਪੁਆਇੰਟ ਆਊਟ, ਤਕੜਾ ਬੰਦਾ ਉਹ ਹੁੰਦਾ ਜਿਹੜਾ ਆਲੋਚਨਾ ਸੁਣਨ ਦੇ ਸਮਰੱਥ ਹੋਵੇ, ਕਿਉਂਕਿ ਉਹਨੂੰ ਪਤਾ ਹੁੰਦਾ ਵੀ ਮੇਰੇ 'ਚ ਗਲਤੀ ਹੋ ਸਕਦੀ ਹੈ ਤੇ ਉਹ ਹੋਰ ਸਮਰੱਥ ਹੋ ਹੀ ਜਾਂਦਾ ਹੁੰਦਾ। ਸੋ ਇਸ ਕਰਕੇ ਜੋ ਉਹ ਕਹਿ ਰਿਹਾ ਨਵਜੋਤ ਸਿੰਘ ਸਿੱਧੂ, ਉਹ ਕੋਈ ਰਾਸ਼ਟਰ ਵਿਰੋਧੀ ਥੋੜ੍ਹਾ ਆ। ਜੇ ਉਹ ਦੇਸ਼ ਪੰਜਾਬ ਦੀ ਗੱਲ ਕਰਦਾ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਕਰਦਾ, ਹੁਣ ਉਹ ਰਾਜ ਐਂ ਥੋੜ੍ਹਾ ਵੀ ਹੁਣ ਦੇਸ਼ ਪੰਜਾਬ ਇਕੱਠਾ ਹੋ ਜੂ। ਹੁਣ ਉਹ ਕਹਿੰਦਾ ਇਹ ਦੋਹਾਂ ਪੰਜਾਬਾਂ ਦੀ ਸਾਂਝ ਪਵਾਓ, ਬਾਰਡਰ ਖੋਲ੍ਹੋ ਆਪਸ ਦੇ ਵਿੱਚ, ਦੋਹਾਂ ਨੂੰ ਖੁਸ਼ਹਾਲੀ ਆਊਗੀ। ਜੇ ਤੁਸੀਂ ਕਹਿੰਦੇ ਹੋ ਬਾਰਡਰ ਦੇ ਰਾਹੀਂ ਬੰਬ ਆਉਂਦੇ ਨੇ, ਹਵਾਈ ਜਹਾਜ਼ ਰਾਹੀਂ ਭੇਜੋ ਜੀ। ਹਵਾਈ ਸਮੁੰਦਰੀ ਜਹਾਜ਼ਾਂ ਰਾਹੀਂ ਕੀ ਜਾਂਦੀ ਨਹੀਂ, ਹਵਾਈ ਜਹਾਜ਼ਾਂ ਰਾਹੀਂ ਕੀ ਸਮਾਨ ਇੱਕ ਦੂਜੇ 'ਚ ਜਾਂਦਾ ਨਹੀਂ, ਉੱਥੋਂ ਖੋਲ੍ਹ ਲਓ। ਤੁਸੀਂ ਪੰਜਾਬ ਦੀ ਹਜ਼ਾਰਾਂ ਏਕੜ ਜ਼ਮੀਨ ਆ ਜਿਹੜੀ ਅਕਵਾਇਰ ਕਰ ਲਈ, ਕੌਮਾਂਤਰੀ ਹਵਾਈ ਅੱਡੇ ਬਣਾਤੇ, ਇੰਟਰਨੈਸ਼ਨਲ ਏਅਰਪੋਰਟ ਜੀ ਅਸੀਂ ਇੰਨੇ ਬਣਾਤੇ ਜੀ, ਉਡਾਣ ਇੱਕ ਨਹੀਂ ਉੱਡਦੀ। ਅੱਧਾ ਪੰਜਾਬ ਆ ਜਿਹੜਾ ਹਵਾ 'ਚ ਉੜਿਆ ਫਿਰਦਾ। ਤੁਸੀਂ ਮੈਨੂੰ ਇਹ ਦੱਸੋ ਜੀ, ਮੇਰੇ ਬੱਚੇ ਨੇ ਜਾਣਾ ਤੇ ਆਉਣਾ, ਉਹਨੂੰ 65,000 ਦੀ ਜਿਹੜੀ ਟਿਕਟ ਮਿਲਦੀ ਸੀ ਉਹ 2.5 ਲੱਖ ਦੀ ਮਿਲਦੀ ਆ। ਮੈਨੂੰ ਉਹ 65,000 ਦੀ ਮਿਲਣ ਲੱਗ ਜੇ, ਮੈਂ ਬਿਜਲੀ ਫ੍ਰੀ ਤੋਂ ਕੀ ਲੈਣਾ ਜੀ, ਆਟਾ ਦਾਲ ਤੋਂ ਕੀ ਲੈਣਾ? ਇੱਕ ਕਿਸਾਨ ਆ, ਉਹਦੀਆਂ ਜਿਣਸਾਂ ਦਾ ਇੰਨਾ ਮੁੱਲ ਵੱਧ ਜੇ। ਤੁਸੀਂ ਤਾਂ ਲੋਕਾਂ ਨੂੰ ਕਮਜ਼ੋਰ ਬਣਾ ਰਹੇ ਹੋ, ਮਤਲਬ ਇੱਕ ਹੱਥ ਦਿੰਦੇ ਹੋ, ਦੂਜੇ ਹੱਥ ਖਿੱਚ ਲੈਂਦੇ ਹੋ। ਠੀਕ ਆ, ਜਿਹੜੇ ਗਰੀਬ ਲੋਕ ਨੇ ਜਿਨ੍ਹਾਂ ਕੋਲ ਜ਼ਮੀਨਾਂ ਨਹੀਂ ਹੈਗੀਆਂ, ਉਹਨਾਂ ਨੂੰ ਦੋ ਵੱਧ ਸਹੂਲਤਾਂ, ਕਿਉਂਕਿ ਉਹਨਾਂ ਕੋਲ ਜ਼ਮੀਨਾਂ ਵੀ ਨਹੀਂ, ਉਹਨਾਂ ਦੇ ਬੱਚੇ ਬਾਹਲਿਆਂ ਦੇ ਬਾਹਰ ਵੀ ਨਹੀਂ ਜਾਂਦੇ ਜਾਂ ਉਹ ਪੜ੍ਹਾਈਆਂ ਨਹੀਂ ਕਰਦੇ। ਇਹਨਾਂ ਨੂੰ ਜਿਹੜਾ ਤੁਸੀਂ ਦਿੱਲੀ ਹਵਾਈ ਅੱਡੇ ਵਾਲੀ ਲਾਬੀ ਬਾਈ ਜੀ ਕੌਮਾਂਤਰੀ ਉਡਾਣਾਂ ਨਹੀਂ ਉਡਣ ਦਿੰਦੀ, ਬੰਬੇ ਵਾਲੀ ਲਾਬੀ ਆ ਜਿਹੜੀ ਉਹ ਵਾਹਗਾ ਬਾਰਡਰ ਨਹੀਂ ਖੋਲ੍ਹਣ ਦਿੰਦੀ। ਇੱਥੇ ਲੜੋ ਨਾ, ਜਿਹੜਾ ਪੰਜਾਬ ਨੂੰ ਫਾਇਦਾ ਹੋਊ, ਲੋਕਾਂ ਨੂੰ ਫਾਇਦਾ ਹੋਊ।